ਪਰ ਅਖਬਾਰ ਦੇ ਵਿੱਚ ਜਿਹੜੀ ਖਬਰ ਲੱਗੀ ਬਾਜਵਾ ਸਾਹਿਬ, ਉਹ ਹੋਰ ਹੈ, ਜਿਹੜੀ ਤੁਸੀਂ ਤੁਸੀਂ ਜਿਹੜਾ ਝੂਠ ਬੋਲਿਆ ਉਹ ਹੋਰ ਹੈ। ਖਬਰ ਦਿਖਾਓ, ਮੈਂ ਆਪਣੀ ਟੀਮ ਨੂੰ ਕਹਾਂਗਾ। ਬਾਜਵਾ ਸਾਹਿਬ ਕਹਿੰਦੇ ਆ ਕਿ ਜਿਹੜਾ ਹੈਗਾ ਉਹ ਪੰਜਾਹ ਗ੍ਰਨੇਡ ਆਏ ਔਰ ਬੱਤੀ ਚੱਲਣੇ ਬਾਕੀ ਅਠਾਰਾਂ ਚੱਲ ਗਏ ਆ। ਤੇ ਜਿਹੜੀ ਖਬਰ ਨੂੰ ਦਿਖਾ ਕੇ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਚਮਚੇ ਸੱਚ ਕਰਨ ਦੀ ਕੋਸ਼ਿਸ਼ ਕਰਨ ਲੱਗੇ ਆ ਕਿ ਪ੍ਰਤਾਪ ਸਿੰਘ ਬਾਜਵਾ ਸੱਚੇ ਸੀ, ਖਬਰ ਵੀ ਲੱਗੀ ਹੈ। ਉਸ ਖਬਰ ਦੇ ਵਿੱਚ ਗੱਲ ਇਹ ਲੱਗੀ ਹੈ ਕਿ ਪਚਵੰਜਾ ਗ੍ਰਨੇਡ ਆਏ ਸੀਗੇ ਔਰ ਉਹਦੇ ਵਿੱਚੋਂ ਸੋਲਾਂ ਚੱਲ ਗਏ ਹੈ ਔਰ ਤੀਹ ਫੜੇ ਗਏ ਹੈ ਔਰ ਨੌ ਜਿਹੜੇ ਆ ਉਹ ਹਲੇ ਅਨਟ੍ਰੇਸ। ਇਹਦੇ ਵਿੱਚ ਤਾਂ ਇਹ ਗੱਲ ਲਿਖੀ ਹੈਗੀ ਹੈ, ਪਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਕਿ ਬੱਤੀ ਬਾਕੀ ਹੈ ਚੱਲਣੇ ਔਰ ਜਿਹੜੇ ਅਠਾਰਾਂ ਚੱਲ ਗਏ ਆ, ਪੰਜਾਹ ਟੋਟਲ ਆਏ ਸੀ। ਕੋਈ ਵੀ ਅੰਕੜਾ, ਕੋਈ ਵੀ ਗਿਣਤੀ ਜਿਹੜੀ ਆ ਪ੍ਰਤਾਪ ਬਾਜਵਾ ਔਰ ਇਸ ਖਬਰ ਦੀ ਆਪਸ ਦੇ ਵਿੱਚ ਮੈਚ ਨਹੀਂ ਹੋ ਰਹੀ। ਸੋ ਇਸ ਕਰਕੇ ਇਸ ਖਬਰ ਦੇ ਝੂਠ ਦੇ ਦਮ ਤੇ ਬਚਿਆ ਨਹੀਂ ਜਾਣਾ ਬਾਜਵਾ ਸਾਹਿਬ। ਤਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਲਗਾਤਾਰ ਸ਼ਗੂਫੇ, ਲਗਾਤਾਰ ਸ਼ੁਰਲੀਆਂ ਉਹ ਛੱਡਣ ਦੇ ਮੈਨੂੰ ਲੱਗਦਾ ਆਦੀ ਹੋ ਚੁੱਕੇ ਆ, ਇਸ ਕਰਕੇ ਉਹ ਲਗਾਤਾਰ ਸ਼ੁਰਲੀਆਂ ਛੱਡੀ ਜਾ ਰਹੇ ਆ। ਮੈਂ ਫੇਰ ਉਹੀ ਗੱਲ ਕਹਿਣਾ ਕਿ ਹਰ ਰੋਜ਼ ਅਸੀਂ ਮੁੱਖ ਮੰਤਰੀ Bhagwant Maan ਜਾਂ ਹਰ ਰੋਜ਼ ਸਰਕਾਰ ਨੂੰ ਹੀ ਗਲਤ ਨਹੀਂ ਕਹਿ ਸਕਦੇ, ਕਿਉਂਕਿ ਵਿਰੋਧੀ ਧਿਰ ਵੀ ਆਪਦੇ ਤੌਰ ਤੇ ਆਪਣੀ ਭੂਮਿਕਾ ਜਿਹੜੀ ਆ ਸਹੀ ਨਹੀਂ ਨਿਭਾ ਰਹੀ।